ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰੇ ਠੀਕ ਹੋ ਜੀ ਸਾਰੇ ਜਣੇ? ਅੱਜ ਵੀਰੇ ਆਪਾਂ ਗੱਲ ਕਰਦੇ ਹਾਂ ਜਿਹੜੇ ਕਬੂਤਰ ਨਾ ਜੀ ਉੱਡ ਕੇ ਆ ਕੇ ਬਹਿੰਦੇ ਨੇ, ਉਹਨਾਂ ਦੀ ਕਿਵੇਂ ਸਾਂਭ ਸੰਭਾਲ ਕਰੀਏ, ਉੱਡ ਕੇ ਆਉਣ ਤੋਂ ਬਾਅਦ ਕੀ ਕੀ ਕਰਨਾ ਚਾਹੀਦਾ ਕਬੂਤਰ ਨੂੰ ਜੀ। ਜਿਵੇਂ ਹੁਣ ਵੀਰੇ ਆਪਣੇ ਆਹ ਦੋ ਬੱਚੇ ਨੇ ਜੀ, ਦੋ ਕਬੂਤਰ ਨੇ ਜਾਣੀ ਇਹ ਆਪਣੇ ਦੋ ਕਬੂਤਰ ਆ ਕੇ ਬਹਿ ਗਏ ਜੀ। ਇਹ ਇਹ ਆਪਾਂ ਨੇ ਸਿੱਧੇ ਜਿਹੇ ਕੀਤੇ ਨੇ ਜੀ ਕੱਲ੍ਹ, ਅਤੇ ਅੱਜ ਦੁਬਾਰਾ ਫੇਰ ਕੱਢੇ ਜੀ, ਹੁਣ ਇਹ ਬਹਿ ਗਏ ਵੀਰੇ ਦੋ ਜਣੇ ਸਿੱਧੇ ਢੰਗ ਹੀ 'ਤੇ ਆ ਗਏ। ਅਤੇ ਬਾਕੀ ਵੀਰੇ ਉੱਡ ਰਹੇ ਨੇ ਆਪਣੇ, ਜਿਵੇਂ ਆਹ ਕਬੂਤਰੀ ਫਿਰਦੀ ਆ ਆਪਣੀ, ਆਹ ਫਿਰਦੇ ਨੇ ਜੀ, ਠੀਕ ਆ। ਅਤੇ ਆਹ ਉੱਤੇ ਫਿਰਦੇ ਨੇ ਕੁਛ ਜੀ, ਠੀਕ ਹੈ ਜੀ। ਅਤੇ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਵੀ ਜਿਵੇਂ ਹੁਣ ਇਹ ਕਬੂਤਰ ਆ ਕੇ ਬਹਿ ਗਏ ਜੀ, ਇਹਨਾਂ ਦਾ ਕੀ ਕਰਨਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਖੁੱਡੇ ਦੇ ਵਿੱਚ ਕਰਨਾ ਆਪਾਂ ਨੇ। ਖੁੱਡੇ ਦੇ ਵਿੱਚ ਕਰਕੇ ਜੀ ਆਪਾਂ ਨੇ ਇਹਨਾਂ ਨੂੰ ਜਾਲ ਦੇ ਵਿੱਚ ਲਹਿਦਾ ਪਾ ਕੇ ਰੱਖ ਲੈਣਾ ਜੀ। ਆਪਾਂ ਕਰਦੇ ਹਾਂ ਅੱਗੇ ਸ਼ੁਰੂ, ਠੀਕ ਹੈ ਜੀ। ਆਹ ਦੋਨੇ ਕਬੂਤਰ ਆਏ ਨੇ ਜੀ ਆਪਣੇ ਹੁਣ ਉੱਡ ਕੇ, ਅਤੇ ਇਹਨਾਂ ਦੋਨਾਂ ਨੂੰ ਨਾ ਜੀ ਹੁਣ ਆਪਾਂ ਨੇ ਮਾੜਾ ਮਾੜਾ ਗੁੜ ਦੇਣਾ ਅਤੇ ਗੁੜ ਦੇ ਕੇ ਇਹਨਾਂ ਨੂੰ ਧੁੱਪਾਂ ਦੇ ਵਿੱਚ ਬੈਠੇ ਰਹਿਣ ਦੇਣਾ ਜੀ, ਠੀਕ ਹੈ ਜੀ। ਅਤੇ ਗੁੜ ਦੇ ਕੇ ਆਪਾਂ ਨੇ ਇਹਨਾਂ ਨੂੰ ਉਹੀ ਦੋ ਤਿੰਨ ਘੰਟੇ ਜੀ ਧੁੱਪਾਂ ਲਵਾਉਣੀ ਹੈ, ਅਤੇ ਉਹ ਤੋਂ ਬਾਅਦ ਫਿਰ ਇਹਨਾਂ ਨੂੰ ਉਹੀ ਜਿਹੜੇ ਟਾਈਮ ਬਾਕੀ ਕਬੂਤਰਾਂ ਨੂੰ ਦਾਣੇ ਪਾਉਣੇ ਨੇ ਜੀ, ਉਹ ਟਾਈਮ ਇਹਨਾਂ ਨੂੰ ਖੁੱਡੇ ਦੇ ਵਿੱਚ ਛੱਡ ਦੇਣਾ ਆਪਾਂ ਨੇ, ਅਤੇ ਖੁੱਡੇ ਦੇ ਵਿੱਚ ਛੱਡ ਕੇ ਆਪਣਾ ਦਾਣਾ ਪਾਣੀ ਚੁੱਗ ਲੈਣਗੇ, ਸੈੱਟ ਬੈਟ ਹੋ ਜਾਣਗੇ। ਇਹਨਾਂ ਨੂੰ ਗੁੜ ਦੇਣ ਦਾ ਕਾਰਨ ਇਹ ਹੈ ਜੀ, ਜਿਵੇਂ ਹੁਣ ਇਹ ਉੱਡ ਕੇ ਆਏ ਨੇ ਅੱਜ, ਇਹ ਥੋੜ੍ਹਾ ਬਹੁਤਾ ਬਿਮਾਰ ਵੀ ਹੋ ਸਕਦੇ ਨੇ ਨਾ, ਵੀ ਜਿਵੇਂ ਆਪਾਂ ਕਰਨ ਲੱਗ ਜਾਂਦੇ ਹਾਂ ਜਿੰਮ ਜੁੰਮ ਲਾ ਕੇ ਕਈ ਵਾਰ ਵੀ ਆਪਣੇ ਹੱਡ ਗੋਡੇ ਦੁਖਣ ਲੱਗ ਜਾਂਦੇ ਨੇ, ਆਪਾਂ ਨੇ ਉਹਦੇ ਕਰਕੇ ਗੁੜ ਦੇਣਾ ਜੀ। ਗੁੜ ਗਰਮੈਸ਼ ਜਿਹੀ ਕਰ ਦੂ ਇਹਨਾਂ ਦੇ ਅੰਦਰ, ਅਤੇ ਜੇ ਮਾੜਾ ਮੋਟਾ ਬੁਖਾਰ ਬਖੂਰ ਹੋਊਗਾ ਉਹ ਠੀਕ ਹੋ ਜਾਊਗਾ ਜੀ। ਗੁੜ ਦੇਣ ਨਾਲ ਕੁਛ ਨਹੀਂ ਹੁੰਦਾ, ਗੁੜ ਚੰਗਾ ਹੀ ਆ ਵੀਰੇ ਦੇਣਾ। ਤੁਸੀਂ ਸਿੰਪਲ ਗੁੜ ਵੀ ਦੇ ਸਕਦੇ ਹੋ, ਬਣਿਆ ਹੋਇਆ ਵੀ ਦੇ ਸਕਦੇ ਹੋ, ਜੇ ਹੋ ਸਕਦਾ ਵੀਰੇ ਮਾੜਾ ਮੋਟਾ ਸ਼ਹਿਦ ਵੀ ਦੇ ਸਕਦੇ ਹੋ, ਉਹ ਵੀ ਵੀਰੇ ਬਹੁਤ ਵਧੀਆ ਹੈ, ਠੀਕ ਹੈ ਜੀ। ਅਤੇ ਆਪਾਂ ਹੁਣ ਇਹਨਾਂ ਨੂੰ ਦਿੰਦੇ ਹਾਂ ਜੀ ਗੁੜ, ਮਾੜਾ ਮਾੜਾ ਗੁੜ ਦੇ ਕੇ ਬਿਠਾਉਂਦੇ ਹਾਂ ਇਹਨਾਂ ਨੂੰ ਧੁੱਪਾਂ ਦੇ ਵਿੱਚ। ਸਿੰਪਲ ਗੁੜ ਹੀ ਦੇਵਾਂਗੇ ਵੀਰੇ ਇਹਨਾਂ ਨੂੰ ਆਪਾਂ, ਬਣਿਆ ਹੋਇਆ ਗੁੜ ਆਪਾਂ ਜੇ ਲੋੜ ਪਈ ਤਾਂ ਦੇਵਾਂਗੇ, ਤਾਂ ਆਪਾਂ ਸਿਰਫ ਇਹਨਾਂ ਨੂੰ ਇੱਕ ਦੂਜੇ ਲੋਟ ਦੇਣਾ ਵੀ ਕਬੂਤਰ ਬਿਮਾਰ ਨਾ ਹੋਵੇ ਜੀ, ਠੀਕ ਹੈ ਜੀ। ਹੁਣ ਦਿੰਦੇ ਆਪਾਂ ਇਹਨਾਂ ਨੂੰ ਗੁੜ, ਆਹ ਦੇਣ ਲੱਗਾ ਹੁਣ ਆਪਾਂ ਜੀ ਇਹਨਾਂ ਨੂੰ ਗੁੜ। ਜਿਵੇਂ ਵੀਰੇ ਆਹ ਇਹਨੂੰ ਨਾ ਜੇ ਮਾੜਾ ਮੋਟਾ ਲੱਗਾ ਪਾਣੀ ਲਾ ਕੇ ਆਪਾਂ ਨੇ ਇੱਕ ਨਾ ਬੱਤੀ ਜਿਹੀ ਬਣਾ ਲੈਣੀ ਹੈ ਜੀ ਗੁੜ ਦੀ, ਠੀਕ ਹੈ। ਉਹ ਇੱਕ ਹੋਰ ਬਣਾ ਲਾ, ਇੱਕ ਨੂੰ ਪਹਿਲਾਂ ਦੇ ਦਈਏ ਕਿ ਦੋ ਇਕੱਠੀਆਂ ਦੇ ਦਾਂਗੇ? ਚੱਲ ਐਵੇਂ ਨਾ ਬੱਤੀ ਜਿਹੀ ਬਣਾ ਲੈਣੀ ਹੈ ਜੀ ਗੁੜ ਦੀ। ਇਹ ਨਾ ਜੀ ਕਬੂਤਰ ਨੂੰ ਸੌਖੀ ਦਿੱਤੀ ਜਾਂਦੀ ਇੱਕ ਨਾ। ਆ ਜਾ ਉਰੀ ਆ ਜਾ ਮਾਨੇ, ਠੀਕ ਹੈ, ਇੱਕ ਨਹੀਂ ਕੁੱਟ ਹੋ ਜਾਣੀ ਪੁੱਤ, ਆ ਜਾ। ਇਹ ਗੁੜ ਨਰਮ ਆ, ਇਹ ਤਾਜ਼ਾ ਗੁੜ ਆ। ਪੋਲਾ ਦਾ ਗੁੜ ਪਿਆ, ਤੂੰ ਹੀ ਪਾਣੀ ਲਾਉਣ ਲੱਗਾ ਸੀ, ਜਿਹਨਾਂ ਦੇ ਕੈੜਾ ਗੁੜ ਆ ਉਹਨਾਂ ਨੂੰ ਲਾਉਣ ਦੀ ਲੋੜ ਆ ਯਾਰ।
ਇਹਦੇ ਵਿੱਚ ਵੀਰੇ ਤੁਸੀਂ ਮਾੜਾ ਮੋਟਾ ਸ਼ਹਿਦ ਵੀ ਪਾ ਕੇ ਦੇ ਸਕਦੇ ਹੋ, ਸ਼ਹਿਦ ਤੇ ਗੁੜ ਦੇ ਸਕਦੇ ਹੋ ਬਸ। ਜੇ ਵੀਰੇ ਦੂਜਾ ਜਿਹੜਾ ਤੁਸੀਂ ਬਣਿਆ ਹੋਇਆ ਗੁੜ ਦੇਣਾ ਹੈ ਤਾਂ ਉਹ ਵੀ ਦੱਸ ਦਿਓ, ਆਪਾਂ ਵੀਡੀਓ ਪਾ ਦਾਂਗੇ ਵੀਰੇ ਬਣੇ ਹੋਏ ਗੁੜ ਦੀ ਵੀ, ਗੁੜ ਬਣਾਉਣ ਦਾ ਤਰੀਕਾ ਵੀ ਦੱਸ ਦਾਂਗੇ ਜੀ। ਬਸ ਬਹੁਤਾ, ਤੂੰ ਤਾਂ ਬਹੁਤਾ ਲੈ ਲਿਆ, ਇੰਨਾ ਥੋੜ੍ਹੀ ਦੇਣਾ ਤੇ ਮੱਝ ਆ ਇਹ। ਚੱਕ, ਮੈਂ ਚੱਕ ਫੜਦਾ ਕਬੂਤਰ, ਤੂੰ ਦੇਈਂ ਗੁੜ ਲੈ ਫੜ, ਤੇਰੇ ਹੱਥ ਗੰਦੇ ਹੋਏ ਹੋਏ ਆ। ਹਾਂਜੀ। ਆ ਲਓ ਜੀ, ਆਪਾਂ ਨੇ ਦੇਤਾ ਦੋਨਾਂ ਨੂੰ ਗੁੜ। ਖੜੀ ਖੜੀ ਦੇਖੀ, ਸਾਰਾ ਹੀ ਕੱਢਤਾ ਇਹਦਾ ਬਾਹਰ, ਸਾਫ ਆ। ਇਹ ਦੇਤਾ ਵੀਰੇ ਆਪਾਂ ਨੇ ਗੁੜ ਦੋਨਾਂ ਨੂੰ, ਇੱਕ ਆਪਾਂ ਨੇ ਉੱਤੇ ਪਾਤਾ, ਇੱਕ ਆਪਾਂ ਨੇ ਪਾਤਾ ਥੱਲੇ। ਆ ਬੈਠਾ ਜੀ ਦੂਜਾ, ਠੀਕ ਆ। ਤੇ ਇਹਨਾਂ ਨੂੰ ਵੀਰੇ ਹੁਣ ਆਪਾਂ ਨੇ ਦੋ ਕੁ ਘੰਟੇ ਲਵਾਉਣੀ ਆ ਧੁੱਪ ਜੀ। ਦੋ ਕੁ ਘੰਟੇ ਬਾਅਦ ਫੇਰ ਆਪਾਂ ਚੱਕ ਕੇ ਇਹਨਾਂ ਨੂੰ ਖੁੱਡਿਆਂ ਦੇ ਵਿੱਚ ਕਰ ਦਾਂਗੇ ਦੋਨੇ ਬੱਚਿਆਂ ਨੂੰ, ਦਾਣਾ ਪਾਣੀ ਜਿਹੜਾ ਜਿਹੜਾ ਖਾਣਾ ਹੋਊਗਾ ਖਾ ਲੈਣਗੇ। ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।